ਉਮਰ ਸਿਰਫ 4-5 ਸਾਲ, ਪਰ ਆਵਾਜ਼ ਇੰਨੀ ਮਿੱਠੀ ਕਿ ਦਿਲ ਜਿੱਤ ਲਵੇ। ਰਾਜਵੀਰ ਜਵੰਦਾ ਦੇ ਇਸ ਸੋਹਣੇ ਗੀਤ ਨੂੰ ਇੰਨੀ ਛੋਟੀ ਉਮਰ ਵਿੱਚ ਇੰਨਾ ਖੂਬਸੂਰਤ ਗਾ ਕੇ ਹੋਰ ਵੀ ਜ਼ਿਆਦਾ ਖੂਬਸੂਰਤ ਕਰ ਦਿੱਤਾ ਇਹਨਾਂ ਬੱਚਿਆਂ ਨੇ। ਇੰਨੀ ਛੋਟੀ ਉਮਰ ਵਿੱਚ ਇੰਨਾ ਸੋਹਣਾ ਟੈਲੈਂਟ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਕ ਵਾਰ ਜ਼ਰੂਰ ਸੁਣੋ, ਸ਼ਾਇਦ ਇਹ ਆਵਾਜ਼ ਤੁਹਾਡੇ ਦਿਲ ਨੂੰ ਵੀ ਛੂਹ ਜਾਵੇ।
ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਲਾ ਨੀ। ਪਾ ਦੇ ਮੇਰੀ ਗੁੱਤ ਚ ਡੋਰੀਆ, ਤੇਰੇ ਵਿਆਹ ਵਾਲਾ ਨੀ। ਸ਼ਗਨਾਂ ਦੇ ਨਾਲ ਤੋਰਦੀ, ਰੋਈ ਨਾ ਬਾਲਾ ਨੀ। ਆ ਗਏ ਪਰਦੇਸੀ ਬੂਹੇ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਭੂਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ। ਤੇਰੇ ਜੋ ਰਾਜ ਚ ਮਿਲੀਆਂ ਖੁੱਲ੍ਹਾਂ ਤੋਂ ਵਾਰੀ ਵੇ, ਬੇੜੀ ਤੇ ਖੇਡਣ ਖੁਸ਼ੀਆਂ ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ, ਦੇੜੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ, ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ, ਉਦੋਂ ਹੀ ਆਉਂਗੀ। ਲਾਉਂਦਾ ਰਹੀਂ ਤੂੰ ਪਰ ਗੇੜਾ, ਜਦ ਵੀ ਬੁਲਾਉਂਗੀ। ਝੋਲੇ ਸੰਧਾਰੇ ਵਾਲੇ ਚ ਖੈਰਾਂ ਹੀ ਪਾਉਂਗੀ। ਵੇ ਮੇਰੀ ਅੰਮੜੀ ਦੇ ਜਾਇਆ, ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤੋਂ ਸਿੰਘ ਜੀਤ ਬਸ ਮੋਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ। ਧੰਨਵਾਦ। ਕੁੜੀਆਂ ਤੋਂ ਸਿੰਘ ਜੀਤ ਬਸ ਮੋਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ। ਧੰਨਵਾਦ।
ਹਾਂਜੀ, ਕਿਹਾ ਸੀ ਨਾ ਇਹ ਵੀਡੀਓ ਤੁਹਾਡੀ ਰੂਹ ਖੁਸ਼ ਕਰ ਦਵੇਗੀ। ਹੁਣ ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਤੁਹਾਨੂੰ ਇਹਨਾਂ ਨਿੱਕੇ ਬੱਚਿਆਂ ਦੀ ਮਿੱਠੀ ਆਵਾਜ਼ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹਨਾਂ ਨਿੱਕੇ ਬੱਚਿਆਂ ਦੀ ਆਵਾਜ਼ ਕਿਵੇਂ ਲੱਗੀ।